ਗ੍ਰਿਫਤਾਰੀ ਤੋਂ ਪਹਿਲਾਂ ਆਪ ਸੁਪਰੀਮੋ Arvind Kejriwal ਆਪਣੇ ਪਰਿਵਾਰ, ਪਤਨੀ ਅਤੇ ਆਮ ਆਦਮੀ ਪਾਰਟੀ ਦੇ ਦਿੱਗਜ ਲੀਡਰਾਂ ਦੇ ਨਾਲ ਰਾਜਘਾਟ ਪਹੁੰਚੇ ਨੇ, ਜਿੱਥੇ ਉਹਨਾਂ ਨੇ ਮਹਾਤਮਾ ਗਾਂਧੀ ਨੂੰ ਨਮਨ ਕੀਤਾ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਅੱਜ ਅੰਤਰਿਮ ਜ਼ਮਾਨਤ ਖਤਮ ਹੋ ਗਈ ਹੈ ਤੇ ਉਸ ਤੋਂ ਬਾਅਦ ਆਪ ਸੁਪਰੀਮੋ Arvind Kejriwal, ਪਾਰਟੀ ਦੇ ਦਿੱਗਜ ਲੀਡਰ ਉਹਨਾਂ ਦੇ ਨਾਲ ਨੇ, ਉਹਨਾਂ ਦੀ ਪਤਨੀ ਸੁਨੀਤਾ Kejriwal ਉਹਨਾਂ ਦੇ ਨਾਲ ਨੇ, ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਉਹਨਾਂ ਦੇ ਨਾਲ ਨੇ। ਇਸ ਤੋਂ ਪਹਿਲਾਂ ਸੀਐਮ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ ਤੇ ਆਮ ਆਦਮੀ ਪਾਰਟੀ ਦੇ ਦਿੱਗਜ ਲੀਡਰ ਨਾਲ ਨੇ। ਤਾਂ ਦੱਸ ਦਈਏ ਕਿ ਅਮਨ ਅਰੋੜਾ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਨੇ ਰਾਜਘਾਟ ਦਿੱਲੀ ਦੀਆਂ ਤਸਵੀਰਾਂ, ਜਿੱਥੇ ਅੱਜ ਆਪ ਸੁਪਰੀਮੋ Arvind Kejriwal ਦੀ ਅੰਤਰਿਮ ਜ਼ਮਾਨਤ ਖਤਮ ਹੋਈ ਹੈ ਔਰ ਗ੍ਰਿਫਤਾਰੀ ਤੋਂ ਪਹਿਲਾਂ ਰਾਜਘਾਟ ਪਹੁੰਚੇ ਨੇ। ਤਾਂ ਰਾਜਘਾਟ ਤੋਂ ਬਾਅਦ ਹਨੂਮਾਨ ਮੰਦਿਰ ਦੇ ਵਿੱਚ ਜਾ ਕੇ ਨਤਮਸਤਕ ਹੋਣਗੇ ਆਪ ਸੁਪਰੀਮੋ Arvind Kejriwal. ਹਰਪਾਲ ਚੀਮਾ ਤੇ ਕੁਲਤਾਰ ਸੰਧਵਾਂ ਆਪ ਸੁਪਰੀਮੋ Arvind Kejriwal ਦੇ ਨਾਲ ਮੌਜੂਦ ਨੇ। ਰਾਜਘਾਟ ਪਹੁੰਚੇ ਨੇ Arvind Kejriwal, ਉਹਨਾਂ ਦੀ ਪਤਨੀ ਸੁਨੀਤਾ Kejriwal ਵੀ ਉਹਨਾਂ ਦੇ ਨਾਲ ਮੌਜੂਦ ਨੇ ਔਰ ਉਸ ਤੋਂ ਇਲਾਵਾ ਉਹਨਾਂ ਦੇ ਕੈਬਨਿਟ ਦੇ ਮੰਤਰੀ ਵੀ ਉੱਥੇ ਮੌਜੂਦ ਨੇ। ਪੰਜਾਬ ਦੀ ਲੀਡਰਸ਼ਿਪ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ। ਸਰੰਡਰ ਤੋਂ ਪਹਿਲਾਂ ਮਹਾਤਮਾ ਗਾਂਧੀ ਨੂੰ ਨਮਨ ਕਰਨ ਦੇ ਲਈ ਰਾਜਘਾਟ ਪਹੁੰਚੇ ਨੇ ਆਪ ਸੁਪਰੀਮੋ Arvind Kejriwal. ਤਾਂ ਦੱਸ ਦਈਏ ਕਿ ਇੱਕੀ ਤਰੀਕ ਦਾ ਉਹ ਸਮਾਂ ਜਦੋਂ ਆਪ ਸੁਪਰੀਮੋ Arvind Kejriwal ਹੁਣਾਂ ਦੇ ਘਰ ਈਡੀ ਛਾਪਾ ਮਾਰਨ ਦੇ ਲਈ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਫਿਰ ਸਿਲਸਿਲਾ ਸ਼ੁਰੂ ਹੁੰਦਾ ਹੈ ਰਿਮਾਂਡਾਂ ਦਾ, ਨਿਆਇਕ ਹਿਰਾਸਤ ਦਾ, ਜਿਸ ਤੋਂ ਬਾਅਦ ਚੋਣਾਂ ਦੇ ਮੱਦੇਨਜ਼ਰ ਆਪ ਸੁਪਰੀਮੋ Arvind Kejriwal ਹੁਣਾਂ ਦੇ ਵੱਲੋਂ ਅੰਤਰਿਮ ਜ਼ਮਾਨਤ ਮੰਗੀ ਗਈ ਸੀ। ਉਹ ਅੰਤਰਿਮ ਜ਼ਮਾਨਤ ਅੱਜ ਖਤਮ ਹੋ ਗਈ ਹੈ। ਹਰਪਾਲ ਚੀਮਾ ਵਿੱਤ ਮੰਤਰੀ, ਕੁਲਤਾਰ ਸਿੰਘ ਸੰਧਵਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ, ਉਹ ਵੀ ਨਾਲ ਮੌਜੂਦ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਲੀਡਰਸ਼ਿਪ, ਦਿੱਲੀ ਦੀ ਲੀਡਰਸ਼ਿਪ ਮੌਜੂਦ ਹੈ। ਸੰਜੇ ਸਿੰਘ ਵੀ ਮੌਜੂਦ ਨੇ। ਸੀਐਮ ਭਗਵੰਤ ਸਿੰਘ ਮਾਨ ਵੀ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ। ਤਾਂ ਜਿੱਥੇ ਰਾਜਘਾਟ ਜਾ ਕੇ ਨਮਨ ਕੀਤਾ ਹੈ, ਉੱਥੇ ਹੀ ਹਨੂਮਾਨ ਮੰਦਿਰ ਨਤਮਸਤਕ ਹੋਣਗੇ। ਇੱਕ ਉਹ ਸਮਾਂ ਸੀ ਜਦੋਂ ਆਪ ਸੁਪਰੀਮੋ Arvind Kejriwal ਜਦੋਂ ਦੋ ਵਾਰ ਜਿੱਤੇ, ਦੋ ਵਾਰ ਦਿੱਲੀ ਦੇ ਸੀਐਮ ਬਣੇ ਸੀ, ਉਦੋਂ ਵੀ ਉਹ ਹਨੂਮਾਨ ਮੰਦਿਰ ਜਾ ਕੇ ਨਤਮਸਤਕ ਹੋਏ ਸੀ ਤੇ ਹੁਣ ਜਦੋਂ ਉਹ ਗ੍ਰਿਫਤਾਰੀ ਦੇਣ ਲਈ ਜਾ ਰਹੇ ਨੇ ਤਾਂ ਹੁਣ ਰਾਜਘਾਟ ਤੋਂ ਬਾਅਦ ਹਨੂਮਾਨ ਮੰਦਿਰ ਜਾ ਕੇ ਨਤਮਸਤਕ ਹੋਣਗੇ। ਹਰਪਾਲ ਚੀਮਾ ਤੇ ਕੁਲਤਾਰ ਸੰਧਵਾਂ ਆਪ ਸੁਪਰੀਮੋ Arvind Kejriwal ਦੇ ਨਾਲ ਮੌਜੂਦ ਨੇ। ਰਾਜਘਾਟ ਪਹੁੰਚੇ ਨੇ Arvind Kejriwal, ਉਹਨਾਂ ਦੀ ਪਤਨੀ ਸੁਨੀਤਾ Kejriwal ਵੀ ਉਹਨਾਂ ਦੇ ਨਾਲ ਮੌਜੂਦ ਨੇ ਔਰ ਉਸ ਤੋਂ ਇਲਾਵਾ ਉਹਨਾਂ ਦੇ ਕੈਬਨਿਟ ਦੇ ਮੰਤਰੀ ਵੀ ਉੱਥੇ ਮੌਜੂਦ ਨੇ। ਪੰਜਾਬ ਦੀ ਲੀਡਰਸ਼ਿਪ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ।
ਸਰੰਡਰ ਤੋਂ ਪਹਿਲਾਂ ਮਹਾਤਮਾ ਗਾਂਧੀ ਨੂੰ ਨਮਨ ਕਰਨ ਦੇ ਲਈ ਰਾਜਘਾਟ ਪਹੁੰਚੇ ਨੇ ਆਪ ਸੁਪਰੀਮੋ Arvind Kejriwal. ਤਾਂ ਦੱਸ ਦਈਏ ਕਿ ਇੱਕੀ ਤਰੀਕ ਦਾ ਉਹ ਸਮਾਂ ਜਦੋਂ ਆਪ ਸੁਪਰੀਮੋ Arvind Kejriwal ਹੁਣਾਂ ਦੇ ਘਰ ਈਡੀ ਛਾਪਾ ਮਾਰਨ ਦੇ ਲਈ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਫਿਰ ਸਿਲਸਿਲਾ ਸ਼ੁਰੂ ਹੁੰਦਾ ਹੈ ਰਿਮਾਂਡਾਂ ਦਾ, ਨਿਆਇਕ ਹਿਰਾਸਤ ਦਾ, ਜਿਸ ਤੋਂ ਬਾਅਦ ਚੋਣਾਂ ਦੇ ਮੱਦੇਨਜ਼ਰ ਆਪ ਸੁਪਰੀਮੋ Arvind Kejriwal ਹੁਣਾਂ ਦੇ ਵੱਲੋਂ ਅੰਤਰਿਮ ਜ਼ਮਾਨਤ ਮੰਗੀ ਗਈ ਸੀ। ਉਹ ਅੰਤਰਿਮ ਜ਼ਮਾਨਤ ਅੱਜ ਖਤਮ ਹੋ ਗਈ ਹੈ। ਹਰਪਾਲ ਚੀਮਾ, ਵਿੱਤ ਮੰਤਰੀ ਕੁਲਤਾਰ ਸਿੰਘ ਸੰਧਵਾਂ, ਪੰਜਾਬ ਵਿਧਾਨ ਸਭਾ ਦੇ ਸਪੀਕਰ, ਉਹ ਵੀ ਨਾਲ ਮੌਜੂਦ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਲੀਡਰਸ਼ਿਪ, ਦਿੱਲੀ ਦੀ ਲੀਡਰਸ਼ਿਪ ਮੌਜੂਦ ਹੈ। ਸੰਜੇ ਸਿੰਘ ਵੀ ਮੌਜੂਦ ਨੇ। ਸੀਐਮ ਭਗਵੰਤ ਸਿੰਘ ਮਾਨ ਵੀ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ। ਤਾਂ ਜਿੱਥੇ ਰਾਜਘਾਟ ਜਾ ਕੇ ਨਮਨ ਕੀਤਾ ਹੈ, ਉੱਥੇ ਹੀ ਹਨੂਮਾਨ ਮੰਦਿਰ ਨਤਮਸਤਕ ਹੋਣਗੇ। ਇੱਕ ਉਹ ਸਮਾਂ ਸੀ ਜਦੋਂ ਆਪ ਸੁਪਰੀਮੋ Arvind Kejriwal ਜਦੋਂ ਦੋ ਵਾਰ ਜਿੱਤੇ, ਦੋ ਵਾਰ ਦਿੱਲੀ ਦੇ ਸੀਐਮ ਬਣੇ ਸੀ, ਉਦੋਂ ਵੀ ਉਹ ਹਨੂਮਾਨ ਮੰਦਿਰ ਜਾ ਕੇ ਨਤਮਸਤਕ ਹੋਏ ਸੀ। ਤੇ ਹੁਣ ਜਦੋਂ ਉਹ ਗ੍ਰਿਫਤਾਰੀ ਦੇਣ ਲਈ ਜਾ ਰਹੇ ਨੇ ਤਾਂ ਹੁਣ ਰਾਜਘਾਟ ਤੋਂ ਬਾਅਦ ਹਨੂਮਾਨ ਮੰਦਿਰ ਜਾ ਕੇ ਨਤਮਸਤਕ ਹੋਣਗੇ।